ਇਹ ਠੇਕਾ ਕਿਤੇ ਭਈਏ ਨੂੰ ਦਿੱਤਾ ਹੋਇਆ ਜਾਂ
ਇੱਕ ਵੀਰ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦਾ ਵੀ ਜਾਂ ਤਾਂ ਪ੍ਰਸ਼ਾਸਨ ਨੇ ਪੈਸੇ ਨਹੀਂ ਦਿੱਤੇ ਹੋਣੇ ਤੇ ਜਾਂ ਕਿਸੇ ਭਈਏ ਨੂੰ ਠੇਕਾ ਦਿੱਤਾ ਹੋਣਾ। ਉਹ ਇਹ ਗੱਲ ਕਹਿ ਕੇ ਗਿਆ ਲੱਗਦਾ।
ਤਾਂ ਪ੍ਰਵਾਸੀ ਬੰਦੇ ਦੇ ਕੰਮ ਕੀਤਾ ਲੱਗਦਾ ਕਿ ਜੇ ਪੰਜਾਬੀ ਹੁੰਦਾ ਤਾਂ ਪੰਜਾਬੀ ਦੇ ਵਿੱਚ ਇਹ ਏਡੀ ਵੱਡੀ ਗਲਤੀ ਹੋ ਹੀ ਨਹੀਂ ਸਕਦੀ ਸੀਗੀ।
ਸਰਕਾਰ ਨੇ ਇਹ ਮੁਫਤ ਲਿਖਵਾਇਆ ਹੋਇਆ ਕਿ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਾ ਪਵੇ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਇਸ ਵਕਤ ਬਠਿੰਡਾ ਦੇ ਸ਼ਹੀਦ ਨੰਦ ਸਿੰਘ ਚੌਕ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਇੱਕ ਵਾਰ ਚੌਕ ਦੀਆਂ ਤਸਵੀਰਾਂ ਦਿਖਾ ਦਈਏ ਕਿ ਕਿੱਡੀ ਵੱਡੀ ਜਿਹੜੀ ਨਲਾਇਕੀ ਹੈਗੀ ਹੈ ਪ੍ਰਸ਼ਾਸਨ ਦੀ। ਇੱਥੇ ਤੁਹਾਨੂੰ ਨਲਾਇਕੀ ਦਿਖਾਵਾਂਗੇ ਅੱਜ ਪ੍ਰਸ਼ਾਸਨ ਦੀ ਵੀ। ਇੱਕ ਵਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਮੈਂ ਦਿਖਾ ਦਿੰਦਾ, ਜਿਹੜਾ ਸ਼ਹੀਦ ਨੰਦ ਸਿੰਘ ਚੌਕ ਹੈਗਾ, ਉੱਪਰ ਲਿਖਿਆ ਹੋਇਆ ਸ਼ਹੀਦ ਨੰਦ ਸਿੰਘ ਚੌਕ ਔਰ ਨੀਚੇ ਤੁਸੀਂ ਪੰਜਾਬੀ ਦੇ ਵਿੱਚ ਪੜ੍ਹ ਕੇ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਦਿਖਾਵਾਂਗੇ ਤੁਹਾਨੂੰ, ਜਿਹੜੀਆਂ ਪੰਜਾਬੀ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈਗੀਆਂ। ਤਸਵੀਰਾਂ ਸਿੱਧੀਆਂ ਸਿੱਧੀਆਂ ਦਿਖਾ ਦਈਏ ਤੁਹਾਨੂੰ, ਸ਼ਹੀਦ ਨੰਦ ਸਿੰਘ ਚੌਕ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ, ਇਹ ਪੂਰਾ ਜਿਹੜਾ ਪੰਜਾਬੀ ਦੇ ਵਿੱਚ ਸ਼ਹੀਦ ਨੰਦ ਸਿੰਘ ਚੌਕ ਲਿਖਿਆ ਹੈਗਾ ਔਰ ਇੰਗਲਿਸ਼ ਦੇ ਵਿੱਚ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿ ਜਿਹੜਾ ਸ਼ਹੀਦ ਨੰਦ ਸਿੰਘ ਚੌਂਕ ਲਿਖਿਆ ਹੈਗਾ ਔਰ ਜਿਹੜਾ ਹਿੰਦੀ ਦੇ ਵਿੱਚ ਲਿਖਿਆ ਉਹ ਵੀ ਚੌਂਕ ਲਿਖਿਆ ਹੈਗਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦੇਵਾਂਗੇ, ਜਿਹੜੇ ਇੱਕ ਚੌਕ ਦੀਆਂ ਤਸਵੀਰਾਂ ਇੱਥੋਂ ਦੀਆਂ ਨਹੀਂ ਹੈਗੀਆਂ, ਇਹ ਪੂਰਾ ਜਿਹੜਾ ਆਸੇ-ਪਾਸੇ ਜਿਹੜਾ ਹੋਰ ਵੀ ਚੌਕ ਦੇ ਜਿਹੜੇ ਲੱਗੇ ਹੋਏ ਹੈਗੇ, ਬੋਰਡ ਲੱਗੇ ਹੋਏ ਆ, ਉਹ ਵੀ ਚੌਕ ਲਿਖਿਆ ਹੋਇਆ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਸਾਂਝੀਆਂ ਕਰਾਂਗੇ। ਵੀਰ ਜੀ ਹੈਗੇ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾ ਲੈਂਦੇ ਆ ਵੀ ਕਿਸ ਤਰ੍ਹਾਂ ਲੱਗਦਾ ਵੀ ਸ਼ਹੀਦਾਂ ਦਾ ਅਪਮਾਨ ਹੋ ਰਿਹਾ ਇੱਥੇ। ਤੁਸੀਂ ਦੇਖੋ, ਸ਼ਹੀਦਾਂ ਦੇ ਜਿਹੜੇ ਅਪਮਾਨ ਕੀਤੇ ਜਾ ਰਹੇ ਆ, ਇਸ ਤਰ੍ਹਾਂ ਦੇ ਜਿਹੜੇ ਚੌਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ। ਵੀਰ ਜੀ ਹੈਗੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਵੀ ਜਿਹੜਾ ਵੀਰ ਜੀ ਆ ਸ਼ਹੀਦ ਨੰਦ ਸਿੰਘ ਚੌਕ ਲਿਖਿਆ ਹੋਇਆ ਹਿੰਦੀ ਦੇ ਵਿੱਚ, ਪਰ ਜਿਹੜਾ ਲਿਖਿਆ ਹੋਇਆ ਇਹ ਹੈਗਾ ਪੰਜਾਬੀ ਦੇ ਵਿੱਚ, ਇਹ ਚੌਕ ਲਿਖਿਆ ਹੋਇਆ, ਕਿੰਨੀ ਕੁ ਗਲਤੀ ਹੈ ਪ੍ਰਸ਼ਾਸਨ ਦੀ ਮੰਨਦੇ ਹੋ? ਕਿਉਂਕਿ ਹਰ ਵੇਲੇ ਇੱਥੇ ਪ੍ਰਸ਼ਾਸਨ ਵੀ, ਪੁਲਿਸ ਦੀ ਗੱਲ ਕੀਤੀ ਜਾਵੇ, ਥੋੜਾ ਸਾਰਾ ਦਿਖਾਈ ਦਿੱਤਾ ਜਾਵੇ ਵੀ ਜਿਹੜੇ ਕਿੱਡੀ ਨਲਾਇਕੀ ਹੈਗੀ ਹੈ ਪ੍ਰਸ਼ਾਸਨ ਦੀ, 24 ਘੰਟੇ ਇੱਥੋਂ ਦੀ ਸਾਰਾ ਪ੍ਰਸ਼ਾਸਨ ਦਾ ਲੰਘਦਾ ਟੱਪਣਾ ਹੈਗਾ, ਕੋਈ ਧਿਆਨ ਨਹੀਂ ਦਿੰਦਾ ਇੱਧਰ। ਕਿਵੇਂ ਦੇਖਦੇ ਹੋ ਵੀ ਕਿਉਂ ਇੰਨੀ ਨਲਾਇਕੀ ਹੈਗੀ ਆ?
ਮੈਂ ਭਰਤ ਜਿੰਦਲ, ਮੈਨੂੰ ਇਹ ਗੱਲ ਸੁਣ ਕੇ ਬੜਾ ਦੁੱਖ ਆਉਂਦਾ ਹੈ ਕਿ ਮੇਰਾ ਪੰਜਾਬ ਕਿਹੜੀਆਂ ਰਾਹਾਂ ਤੇ ਤੁਰ ਪਿਆ। ਜਾਂ ਤਾਂ ਮੇਰੀ ਕਮੀ ਹੈ ਕਿ ਮੈਂ ਬਠਿੰਡੇ ਸ਼ਹਿਰ ਨੂੰ ਪਿਆਰ ਵਾਲਾ ਕਰ ਬੈਠਾ, ਅਸੀਂ ਜਾਂ ਸੰਘ ਨੂੰ ਬਿਲੋਂਗ ਕਰਦੇ ਹਾਂ। ਮੈਨੂੰ ਇੱਕ ਗੱਲ ਦੀ ਬੜੀ ਹੈਰਾਨਗੀ ਹੈ ਕਿ ਇੱਕ ਪਾਸੇ ਅਸੀਂ ਆਪਦੇ ਆਪ ਨੂੰ ਸ਼ਹੀਦਾਂ ਦੇ, ਅਸੀਂ ਮਤਲਬ ਕਿ ਇੰਨੇ ਸ਼ਹੀਦਾਂ ਦਾ ਸਨਮਾਨ ਕਰਦੇ ਹਾਂ, ਦੂਸਰੇ ਪਾਸੇ ਇੱਕ ਪਾਸੇ ਆਪਾਂ ਚੌਕ ਲਿਖੀ ਜਾਂਦੇ ਆ ਤੇ ਇੱਕ ਪਾਸੇ ਆਪਾਂ ਚੌਂਕ ਲਿਖੀ ਜਾਂਦੇ ਆ। ਪਹਿਲੀ ਗੱਲ ਤਾਂ ਸ਼ਹੀਦ ਨੰਦ ਸਿੰਘ ਚੌਕ ਉੱਪਰ ਹੋਣਾ ਚਾਹੀਦਾ ਹੈ ਪੰਜਾਬੀ ਤੇ ਦੂਸਰੇ ਪਾਸੇ ਥੱਲੇ ਹੋਣਾ ਚਾਹੀਦਾ ਹੈ। ਸ਼ਾਇਦ ਕਿਤੇ ਇਹ ਠੇਕਾ ਕਿਤੇ ਭਈਏ ਨੂੰ ਦਿੱਤਾ ਹੋਇਆ ਜਾਂ ਸਰਕਾਰ ਨੇ ਇਹ ਮੁਫਤ ਲਿਖਵਾਇਆ ਹੋਇਆ ਕਿ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਾ ਪਵੇ ਤੇ ਆਪਾਂ ਮੁਫਤ 'ਚ ਲਗਾ ਲਈਏ। ਇੱਥੇ ਸਾਰਾ ਪ੍ਰਸ਼ਾਸਨ, ਸਾਹਮਣੇ ਪੁਲਿਸ ਚੌਂਕੀ ਹੈ, ਦੂਸਰਾ ਸਾਰਾ ਪ੍ਰਸ਼ਾਸਨ ਉਰੋਂ ਟੱਪਦਾ ਹੈ। ਇਸ ਗੱਲ ਵੱਲ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਸਾਡੇ ਸ਼ਹੀਦਾਂ ਦਾ ਅਪਮਾਨ ਹੋ ਰਿਹਾ ਹੈ ਤੇ ਸਾਨੂੰ ਇਹ ਗੱਲ ਚੰਗੀ ਨਹੀਂ ਲੱਗੀ ਕਿ ਸਾਡਾ ਪੰਜਾਬ ਕਿਹੜੀਆਂ ਰਾਹਾਂ ਤੇ ਤੁਰ ਪਿਆ।
ਵੀਰ ਜੀ, ਆਪਾਂ ਗੱਲ ਕਰ ਲੈਂਦੇ ਇਕੱਲਾ ਇਸੇ ਪਾਸੇ ਨਹੀਂ ਤਾਂ ਇੱਕ ਲੱਗਿਆ ਹੋਇਆ, ਕੋਈ ਪਰਲੀ ਸਾਈਡ ਚਲੇ ਜਾਓਗੇ ਉੱਥੇ ਵੀ ਇਹ ਇਸ ਤਰ੍ਹਾਂ ਚੌਕ ਹੀ ਉੱਥੇ ਲਿਖਿਆ ਹੋਇਆ।
ਜਦੋਂ ਪੰਜਾਬ ਦੇ ਵਿੱਚ ਪੰਜਾਬੀ ਮੇਨ ਰੱਖੀ ਗਈ ਹੈ ਤਾਂ ਮੇਨ ਪੰਜਾਬੀ ਦੇ ਹੋਣ ਦੇ ਕਾਰਨ ਜਾਂ ਤਾਂ ਇਹ ਫ੍ਰੀ ਚ ਲਗਾਇਆ ਗਿਆ ਜੀ ਪੰਜਾਬ ਸਰਕਾਰ ਨੇ, ਜਾਂ ਫਿਰ ਇਹ ਚੌਕ ਕਿਉਂ ਲਿਖਿਆ ਗਿਆ ਹੈ? ਜੇ ਚੌਕ ਲਿਖਿਆ ਗਿਆ ਤਾਂ ਜਿਹਨੂੰ ਪੈਸੇ ਦਿੱਤੇ ਆ ਤਾਂ ਉਹ ਕਿਉਂ ਨਹੀਂ ਦੇਖਿਆ ਗਿਆ? ਜਿਹੜੇ ਅਧਿਕਾਰੀ ਇਸ ਕੰਮ ਦੇ ਵਿੱਚ ਜਿਹਨੂੰ ਠੇਕਾ ਦਿੱਤਾ ਹੈ ਜਾਂ ਜਿਨ੍ਹਾਂ ਅਧਿਕਾਰੀਆਂ ਨੂੰ ਮੂਹਰੇ ਲਾਇਆ ਗਿਆ ਹੈ, ਤਾਂ ਉਹਨਾਂ ਨੇ ਕੀ ਸੋਚ ਕੇ ਮੂਹਰੇ ਲਿਖਿਆ ਗਿਆ? ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਪੰਜਾਬੀ ਦੀ ਬੇਕਦਰੀ ਹੋ ਰਹੀ ਹੈ ਤੇ ਸਾਡੇ ਸ਼ਹੀਦਾਂ ਦੀ ਬੇਕਦਰੀ ਹੋ ਰਹੀ ਹੈ, ਜਿੱਥੇ ਕਿ ਸਾਡਾ ਫੌਜੀ ਚੌਂਕ ਜਿਹੜਾ ਕਿ ਬਠਿੰਡੇ ਸ਼ਹਿਰ ਦਾ ਸਾਰਿਆਂ ਨਾਲੋਂ ਵੱਡਾ ਚੌਂਕ ਹੈ, ਪ੍ਰਸ਼ਾਸਨ ਸਾਰਾ ਦਿਨ ਉਰੇ ਘੁੰਮਦਾ ਹੈ, ਪੁਲਿਸ ਦਾ ਨਾਕਾ ਲੱਗਿਆ ਹੋਇਆ ਹੈ, ਤਾਂ ਸ਼ਹੀਦਾਂ ਦਾ ਅਪਮਾਨ ਉਰੇ ਨਹੀਂ ਹੋਣਾ ਚਾਹੀਦਾ। ਮੈਂ ਭਾਰਤੀ ਜਨਤਾ ਪਾਰਟੀ ਤੋਂ ਇਹ ਗੱਲ ਮੈਸੇਜ ਲਾਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਹ ਜਿਹੀ ਬੇਅਦਬੀ ਨਹੀਂ ਹੋਣੀ ਚਾਹੀਦੀ।
ਜੇ ਆਪਾਂ ਗੱਲ ਕਰ ਲਈਏ ਭਾਸ਼ਾ ਵਿਭਾਗ ਦੀ, ਭਾਸ਼ਾ ਵਿਭਾਗ ਵਾਲੇ ਵੀ ਇਹ ਗੱਲ ਕਹਿੰਦੇ ਵੀ ਅਸੀਂ ਸਹੀ ਪੰਜਾਬੀ ਲਿਖਦੇ ਆ, ਸਾਰਾ ਕੁਝ ਕਰਦੇ, ਪਰ ਇੱਥੋਂ ਦੀ ਕਿਹੜਾ ਬੰਦਾ ਜਿਹੜਾ ਨਹੀਂ ਟੱਪਦਾ, ਜਿਹੜਾ ਸ਼ਹਿਰ ਦਾ ਦਿਲ ਹੈਗਾ, ਇੱਥੇ ਵੀ ਜਿਹੜੀਆਂ ਇੰਨੀਆਂ ਗਲਤੀਆਂ ਕੀਤੀਆਂ ਗਈਆਂ, ਕਿਉਂ ਨਹੀਂ ਪ੍ਰਸ਼ਾਸਨ ਇੱਧਰ ਝਾਕ ਮਾਰਦਾ?
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਜੀ, ਜਾਂ ਤਾਂ ਇਹ ਪ੍ਰਸ਼ਾਸਨ ਨੇ ਫ੍ਰੀ ਲਗਵਾਇਆ ਹੈ, ਜੇ ਪੈਸੇ ਦੇ ਕੇ ਲਗਵਾਇਆ ਹੈ, ਤਾਂ ਇਹ ਗਲਤੀ ਕਿਵੇਂ, ਮਤਲਬ ਕਿ ਜਿਹੜੇ ਅਧਿਕਾਰੀ ਇਹਨਾਂ ਦੀ ਚੈਕਿੰਗ ਵਾਸਤੇ ਲਾਏ ਗਏ ਹੈ, ਇਹ ਅਧਿਕਾਰੀਆਂ ਤੋਂ ਗਲਤੀ ਕਿਵੇਂ ਹੋਈ ਹੈ? ਮੈਨੂੰ ਇਹ ਗੱਲ ਸਮਝ ਨਹੀਂ ਆਈ। ਤਾਂ ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਇਹਦੇ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਕਿ ਸਾਡੇ ਸ਼ਹੀਦਾਂ ਦਾ ਅਪਮਾਨ ਕਿਉਂ ਹੋਇਆ ਹੈ ਤੇ ਪੰਜਾਬੀ ਲੈਂਗੁਏਜ ਨੂੰ ਉੱਪਰ ਦਾ ਦਰਜਾ ਦੇ ਕੇ ਤਾਂ ਇਹਨੂੰ ਉੱਪਰ ਲਿਖਣਾ ਚਾਹੀਦਾ ਹੈ ਤੇ ਪੰਜਾਬੀ ਜਦ ਕਿ ਆਪਣੀ ਥੱਲੇ ਲਿਖੀ ਗਈ ਹੈ।
ਸੋ ਦੋਸਤੋ, ਤੁਸੀਂ ਸੁਣ ਹੀ ਚੁੱਕੇ ਹੋ ਵੀਰ ਜੀ ਕੋਲੋਂ। ਵੀਰ ਜੀ ਨਾਲ ਹੋਰ ਵੀ ਆਪਣੇ ਵੀਰ ਜਾ ਰਹੇ, ਆਪਾਂ ਉਹਨਾਂ ਤੋਂ ਵੀ ਪੁੱਛ ਲੈਂਦੇ ਹਾਂ। ਵੀਰ ਜੀ, ਤੁਸੀਂ ਲੋਕਲ ਸ਼ਹਿਰ ਤੋਂ ਹੀ ਹੋ ਜੀ? ਨਹੀਂ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸ਼ਹੀਦ ਨੰਦ ਸਿੰਘ ਚੌਕ ਲਿਖਿਆ ਹੋਇਆ, ਚੌਕ ਨਹੀਂ ਲਿਖਿਆ ਹੋਇਆ। ਲੱਗਦਾ ਨਹੀਂ ਵੀ ਪ੍ਰਸ਼ਾਸਨ ਸਾਰਾ ਦਿਨ ਇੱਥੇ ਰਹਿੰਦਾ ਹੈ, ਪ੍ਰਸ਼ਾਸਨ ਦੀ ਕਿੱਡੀ ਵੱਡੀ ਗਲਤੀ ਹੈਗੀ ਹੈ?
ਬਹੁਤ ਵੱਡੀ ਗਲਤੀ ਹੈ ਸਰ ਇਹਦੀ।
ਤੇ ਸ਼ਹੀਦਾਂ ਦਾ ਅਪਮਾਨ ਨਹੀਂ ਹੋ ਰਿਹਾ?
ਅਪਮਾਨ ਹੋ ਰਿਹਾ ਬਿਲਕੁਲ, ਸਾਡਾ ਅਪਮਾਨ ਹੋ ਰਿਹਾ ਜੀ।
ਜੀ ਜੀ ਜੀ, ਤੁਸੀਂ ਸੁਣ ਹੀ ਚੁੱਕੇ ਹੋ, ਇਹ ਰਾਹਗੀਰ ਹੈ ਜਿਹੜੇ ਕਿ ਬਠਿੰਡਾ ਦੇ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਹੀਦਾਂ ਦਾ ਜਿਹੜਾ ਅਪਮਾਨ ਬਠਿੰਡੇ ਦੇ ਵਿੱਚ ਹੋ ਰਿਹਾ ਕਿ ਵੀ ਜਿਹੜਾ ਜਰਨੈਲ ਹੈ ਸ਼ਹੀਦ ਨੰਦ ਸਿੰਘ ਚੌਂਕ ਲਿਖਿਆ ਹੋਇਆ ਹਿੰਦੀ ਦੇ ਵਿੱਚ ਔਰ ਪੰਜਾਬੀ ਦੇ ਵਿੱਚ ਜਿਹੜਾ ਲਿਖਿਆ ਚੌਕ ਲਿਖਿਆ ਹੋਇਆ। ਤੇ ਤੁਸੀਂ ਤਸਵੀਰਾਂ ਦੇ ਵਿੱਚ ਦਿਖਾਊਂਗਾ ਮੈਂ, ਇਹ ਇੱਕ ਚੌਕ ਦੇ ਵਿੱਚ ਇੱਕ ਨਹੀਂ ਹੈਗਾ, ਇਹ ਪਰਲੀ ਸਾਈਡ ਵੀ ਮੈਂ ਜਾਊਂਗਾ ਤਾਂ ਉੱਥੇ ਵੀ ਤੁਹਾਨੂੰ ਦਿਖਾਊਂਗਾ, ਉੱਥੇ ਵੀ ਜਿਹੜਾ ਚੌਕ ਲਿਖਿਆ ਹੋਇਆ। ਤੁਹਾਨੂੰ ਮੈਂ ਨਾਲ ਨਾਲ ਲੈ ਕੇ ਚੱਲਦਾ, ਮੇਰੇ ਦੋਸਤ ਨੂੰ ਕਹੂੰਗਾ ਵੀ ਪੂਰਾ ਦਿਖਾਵੇ ਤਾਂ ਕਿ ਇਧਰਲੀ ਸਾਈਡ ਆ ਕੇ ਜਿਹੜਾ ਚੌਕ ਲਿਖਿਆ ਹੋਇਆ ਤੇ ਕਿੱਡੀ ਜਿਹੜੀ ਅਣਗਹਿਲੀ ਵਰਤੀ ਗਈ ਹੈ ਪ੍ਰਸ਼ਾਸਨ ਵੱਲੋਂ। ਔਰ ਇੱਕ ਵੀਰ ਨੇ ਇਹ ਵੀ ਦੱਸਿਆ ਕਿ ਹੋ ਸਕਦਾ ਜਿਹੜਾ ਇਹ ਫ੍ਰੀ ਲਿਖਾਇਆ ਗਿਆ ਹੋਵੇ ਜਾਂ ਉੱਥੇ ਠੇਕੇਦਾਰ ਨੂੰ ਪੈਸੇ ਨਾ ਦਿੱਤੇ ਗਏ ਹੋਣ ਜਾਂ ਕੀ ਕੀ ਮਸਲਾ ਕੀ ਹੈਗਾ ਇਹਦਾ ਪੂਰਾ ਆਪਾਂ ਜਾਣਾਂਗੇ। ਇੱਥੇ ਜਿਹੜੇ ਹੋਰ ਵੀ ਵੀਰ ਆ ਰਹੇ ਹੈਗੇ ਆ, ਆਪਾਂ ਉਹਨਾਂ ਤੋਂ ਵੀ ਪੁੱਛਾਂਗੇ। ਤੁਸੀਂ ਆਹ ਦੂਸਰਾ ਚੌਕ ਇਧਰਲੇ ਪਾਸੇ ਲਿਖਿਆ ਬੋਰਡ, ਇੱਥੇ ਵੀ ਤੁਸੀਂ ਦੇਖੋ ਸ਼ਹੀਦ ਨੰਦ ਸਿੰਘ ਚੌਕ ਲਿਖਿਆ ਹੈਗਾ। ਮੇਰੇ ਵੀਰ ਨੂੰ ਕਹੂੰਗਾ ਜ਼ਰੂਰ ਦਿਖਾਇਆ ਜਾਵੇ ਤਾਂ ਜਿਹੜਾ ਹਰ ਇੱਕ ਨਜ਼ਰਾਂ ਦੇ ਵਿੱਚ ਆਉਣਾ ਚਾਹੀਦਾ, ਇਸ ਤਰ੍ਹਾਂ ਦੀਆਂ ਜਿਹੜੇ ਗਲਤੀਆਂ ਹੈਗੀਆਂ ਹੈਗੀਆਂ ਇਹ ਆਉਣੀਆਂ ਚਾਹੀਦੀਆਂ। ਵੀਰ ਜੀ ਵੀ ਆ ਗਏ, ਵੀਰ ਜੀ ਨੂੰ ਪੁੱਛਦੇ ਹੈਗੇ ਆਪਾਂ, ਵੀਰ ਜੀ ਨਾਲ ਗੱਲ ਕਰ ਲਈ। ਵੀਰ ਜੀ, ਲੋਕਲ ਸ਼ਹਿਰ ਤੋਂ ਆ?
ਹਾਂਜੀ।
ਵੀਰ ਜੀ, ਤੁਸੀਂ ਦੇਖ ਸਕਦੇ ਹੋ ਸ਼ਹੀਦ ਨੰਦ ਸਿੰਘ ਚੌਕ ਲਿਖਿਆ, ਚੌਕ ਲਿਖਿਆ ਹੈਗਾ, ਕਿੰਨਾ ਸ਼ਹੀਦਾਂ ਦਾ ਅਪਮਾਨ ਹੋ ਰਿਹਾ ਹੈ, ਲੱਗਦਾ ਨਹੀਂ ਅਪਮਾਨ ਹੈ?
ਹਾਂਜੀ।
ਸਹੀ ਹੈ।
ਇੱਕ ਇੱਥੇ ਇਹ ਵੀ ਦੇਖਣ ਦੀ ਜਿਹੜੀ ਭਾਸ਼ਾ ਹੈਗੀ ਆ, ਉਹ ਪੰਜਾਬੀ ਉੱਪਰ ਹੋਣੀ ਚਾਹੀਦੀ ਆ ਔਰ ਜਿਹੜਾ ਹਿੰਦੀ।
ਪੰਜਾਬੀ ਉੱਪਰ ਹੋਣੀ ਚਾਹੀਦੀ, ਪੰਜਾਬ 'ਚ ਤਾਂ ਪੰਜਾਬੀ ਉੱਪਰ ਹੋਣੀ ਚਾਹੀਦੀ ਹੈ।
ਜੀ ਜੀ ਇੱਕ ਦਿਨ ਦੇ ਲਈ ਆਉਂਦੇ ਸੀ, ਇਦਾਂ ਦੇ ਹਾਰ ਪਾ ਕੇ ਚਲੇ ਜਾਂਦੇ।
ਹਾਂਜੀ।
ਹਾਲਾਤ ਦੇਖੋ ਚੌਕ ਦੇ।
ਉਹ ਤੋਂ ਬਾਅਦ ਪੁੱਛਦੇ ਨਹੀਂ, ਉਹ ਤੋਂ ਬਾਅਦ ਪੁੱਛਦੇ ਹੀ ਨਹੀਂ ਗੇ।
ਜੀ ਜੀ, ਤੁਸੀਂ ਦੇਖ ਸਕਦੇ ਹੋ, ਵੀਰ ਨੇ ਵੀ ਇਹੀ ਗੱਲ ਕਹੀ ਤੇ ਜਿਹੜਾ ਸ਼ਹੀਦਾਂ ਦਾ ਅਪਮਾਨ ਹੋ ਰਿਹਾ ਹੈ। ਬਠਿੰਡੇ ਦਾ ਸ਼ਹੀਦ ਆਨੰਦ ਸਿੰਘ ਚੌਂਕ ਹੈਗਾ ਜਿਹੜਾ, ਉਹਨੂੰ ਚੌਕ ਬਣਾ ਦਿੱਤਾ ਗਿਆ, ਉਹਨੂੰ ਬਦਲ ਦਿੱਤਾ ਗਿਆ। ਇਹ ਹੋ ਸਕਦਾ ਜਿਹੜਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਹੋ ਸਕਦੀ ਆ। ਵੀਰ ਜੀ ਹੈਗੇ, ਆਪਾਂ ਵੀਰ ਜੀ ਨੂੰ ਵੀ ਗੱਲ ਕਰ ਲਾਂਗੇ, ਪਰ ਵੀਰ ਜੀ ਸ਼ਰਮਾ ਰਹੇ ਆ, ਨਹੀਂ ਉਹ ਇੱਥੇ ਆ ਸਕੇ। ਪਰ ਜਿਹੜੇ ਕਾਫੀ ਸਾਰੇ ਜਿਹੜੇ ਰਾਹਗੀਰ ਹੈਗੇ, ਆਪਾਂ ਉਹਨਾਂ ਤੋਂ ਪੁੱਛਾਂਗੇ ਵੀ ਜਿਹੜੇ ਸ਼ਹੀਦ ਨੰਦ ਸਿੰਘ ਚੌਂਕ ਦਾ ਜਿਹੜਾ ਚੌਕ ਬਣਾ ਦਿੱਤਾ ਗਿਆ, ਕੋਈ ਇਹ ਇੱਕ ਬੋਰਡ ਨਹੀਂ ਹੈਗਾ ਵੀ ਤਾਂ ਇੱਕ ਸਾਈਡ ਤੇ ਗਲਤੀ, ਆਪਾਂ ਮੰਨ ਲਈਏ ਵੀ ਇੱਕ ਸਾਈਡ ਤੇ ਗਲਤੀ ਹੋਈ ਆ, ਦੂਸਰੀ ਸਾਈਡ ਤੇ ਨਹੀਂ ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਪਰ ਜਿਹੜੇ ਸਾਰੇ ਪਾਸੇ ਜਿੰਨੇ ਵੀ ਇੱਥੇ ਬੋਰਡ ਲੱਗੇ ਹੈਗੇ ਆ, ਪਰ ਇਹ ਚੌਕ ਦੇ ਲਿਖੇ ਹੋਏ ਆ ਵੀ ਸ਼ਹੀਦ ਨੰਦ ਸਿੰਘ ਚੌਕ ਲਿਖਿਆ ਹੈਗਾ। ਜਿਹੜੇ ਬਠਿੰਡੇ ਦੇ ਵਾਸੀ ਹੈਗੇ ਆ, ਆਪਾਂ ਉਹਨਾਂ ਤੋਂ ਵੀ ਪੁੱਛਾਂਗੇ ਵੀ ਜਿਹੜੀ ਕਿੱਡੀ ਵੱਡੀ ਜਿਹੜੀ ਗਲਤੀ ਕੀਤੀ ਜਾਂਦੀ ਹੈ, ਜਿਹੜੇ ਫੌਜੀਆਂ ਦੇ ਨਾਲ, ਜਿਹੜੇ ਫੌਜੀ ਵੀਰ ਹੈਗੇ ਆ, ਉਹਨਾਂ ਦਾ ਅਪਮਾਨ ਹੋ ਰਿਹਾ ਹੈ। ਇੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖੋਗੇ ਕਿੰਨੇ ਜਿਹੜੇ ਇੱਥੇ ਸਰਦਾਰ ਜੀ ਵੀ ਆਉਂਦੇ ਹੈਗੇ ਆ, ਸਰਦਾਰ ਜੀ ਨਾਲ ਗੱਲ ਕਰ ਲੈਂਦੇ ਆਪਾਂ। ਸਰਦਾਰ ਜੀ, ਇੱਕ ਮਿੰਟ ਰੁਕੋਗੇ? ਨਹੀਂ ਰੁਕ ਰਹੇ ਸਰਦਾਰ ਜੀ। ਸਰਦਾਰ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਹੋਰ ਵੀ ਇੱਥੋਂ ਦੇ ਵਿਅਕਤੀ ਆਉਣਗੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ, ਲੋਕਾਂ ਦੀ ਰਾਏ ਲਵਾਂਗੇ ਵੀ ਜਿਹੜੇ ਬਠਿੰਡਾ ਦੇ ਵਾਸੀ ਹੈਗੇ, ਆਪਾਂ ਉਹਨਾਂ ਕੋਲੇ ਜਿਹੜੀ ਸੁਨੇਹਾ ਜ਼ਰੂਰ ਪਹੁੰਚਦਾ ਕਰਾਂਗੇ। ਜਿਹੜਾ ਬਠਿੰਡਾ ਦਾ ਸ਼ਹੀਦ ਨੰਦ ਸਿੰਘ ਚੌਂਕ ਹੈਗਾ, ਪਰ ਇਹਦਾ ਚੌਕ ਕਿਉਂ ਬਣਾਇਆ ਗਿਆ, ਕਿਉਂ ਇਸ ਨੂੰ ਬਦਲਿਆ ਗਿਆ? ਤੇ ਜਿਹੜੇ ਇੱਥੇ ਇੱਕ ਵੀਰ ਜੀ ਹੋਰ ਆ ਰਹੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਕਿੱਡੀ ਵੱਡੀ ਨਲਾਇਕੀ ਹੈਗੀ ਪ੍ਰਸ਼ਾਸਨ ਦੀ। ਵੀਰ ਜੀ, ਰੁਕੋਗੇ 2 ਮਿੰਟ? ਦੇਖੋ, ਇਹ ਕੋਈ ਸ਼ਹਿਰ ਦਾ ਵਾਸੀ ਰੁਕਣ ਲਈ ਵੀ ਤਿਆਰ ਨਹੀਂ, ਪਰ ਇਸ ਤਰ੍ਹਾਂ ਜਿਹੜੀਆਂ ਗੱਲਾਂ ਹੈਗੀਆਂ ਸੁਣਨ ਲਈ ਵੀ ਤਿਆਰ ਨਹੀਂ ਹੈਗੇ। ਜਿਹੜੀਆਂ ਚੰਗੀਆਂ ਗੱਲਾਂ ਲੋਕ ਨਹੀਂ ਲੋਕ ਸੁਣ ਸਕਦੇ। ਆਪਾਂ ਜਿਹੜੇ ਆਵਾਂਗੇ, ਫਿਰ ਹੋਰ ਵੀ ਵੀਰ ਆਉਣਗੇ, ਆਪਾਂ ਉਹਨਾਂ ਤੋਂ ਪੁੱਛਾਂਗੇ ਜਿਹੜੇ ਪ੍ਰਸ਼ਾਸਨ ਦੇ ਕੰਨਾਂ ਤੇ ਕਿਹੜੀ ਗੱਲ ਇਹ ਪਹੁੰਚ ਸਕੇ। ਜੋ ਇੱਥੋਂ ਦੇ ਵਿਅਕਤੀ ਆਉਣਗੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਵੱਡਾ ਸ਼ਹੀਦਾਂ ਦਾ ਅਪਮਾਨ ਹੋ ਰਿਹਾ ਹੈ। ਇਹ ਬਠਿੰਡਾ ਦਾ ਫੌਜੀ ਚੌਕ ਹੈ, ਜੇ ਆਪਾਂ ਕਹਿ ਲਈਏ ਪੂਰੇ ਸ਼ਹਿਰ ਦਾ ਦਿਲ ਹੈਗਾ ਇਹ। ਇਹ ਬਠਿੰਡੇ ਸ਼ਹਿਰ ਦਾ ਦਿਲ ਹੈਗਾ ਇਹ, ਤੇ ਇੱਥੇ ਕਿੱਡਾ ਵੱਡਾ ਜਿਹੜਾ ਸ਼ਹੀਦਾਂ ਦਾ ਅਪਮਾਨ ਹੋ ਰਿਹਾ, ਤੁਸੀਂ ਤਸਵੀਰਾਂ ਦੇ ਵਿੱਚ ਨਾਲ ਨਾਲ ਸਾਰੀਆਂ ਦੇਖ ਸਕਦੇ ਹੋ। ਤੇ ਚੌਕ ਨਹੀਂ, ਇਹਨੂੰ ਚੌਕ ਬਣਾ ਕੇ ਰੱਖ ਦਿੱਤਾ ਕਿ ਜਿੱਦਾਂ ਕਿ ਇੱਥੇ ਸੇਵਾ ਕੀਤੀ ਹੈ ਜਿਨ੍ਹਾਂ ਸ਼ਹੀਦਾਂ ਨੇ, ਉਹਨਾਂ ਨੂੰ ਅੱਜ ਇੱਥੇ ਅਪਮਾਨ ਹੋ ਰਿਹਾ ਉਹਨਾਂ ਸ਼ਹੀਦਾਂ ਦਾ, ਸ਼ਹੀਦਾਂ ਦੀ। ਇੱਕ ਮੇਰੇ ਪਿੱਛੇ ਸਕੂਟਰੀ ਤੇ ਸਰਦਾਰ ਜੀ ਆ ਰਹੇ ਆ, ਆਪਾਂ ਸਰਦਾਰ ਜੀ ਨੂੰ ਰੋਕਣ ਦੀ ਕੋਸ਼ਿਸ਼ ਕਰ। ਸਰਦਾਰ ਜੀ, 2 ਮਿੰਟ ਗੱਲ ਸੁਣ ਕੇ ਜਾਓਗੇ? ਸਰਦਾਰ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਹਮਣੇ ਸ਼ਹੀਦ ਨੰਦ ਸਿੰਘ ਚੌਂਕ ਲਿਖਿਆ ਹਿੰਦੀ ਦੇ ਵਿੱਚ, ਤੇ ਆਹ ਤੁਸੀਂ ਤਸਵੀਰ ਦੇ ਵਿੱਚ ਦੇਖੋ ਜਿਹੜਾ ਪੰਜਾਬੀ ਦੇ ਵਿੱਚ ਚੌਕ ਲਿਖਿਆ। ਲੱਗਦਾ ਨਹੀਂ ਵੀ ਜਿਹੜੀ ਪੰਜਾਬੀ ਭਾਸ਼ਾ ਉੱਪਰ ਹੋਣੀ ਚਾਹੀਦੀ ਹੈ, ਪਰ ਜਿਹੜਾ ਆਹ ਕਿੱਡੀ ਵੱਡੀ ਗਲਤੀ ਕੀਤੀ ਹੈਗੀ ਆ ਵੀ ਇਹ ਚੌਕ ਲਿਖ ਕੇ ਬਣਾ ਕੇ ਰੱਖ ਦਿੱਤਾ ਸੀ। ਇਦਾਂ ਦਾ ਅਪਮਾਨ ਮੰਨਦੇ ਹੋ?
ਬਿਲਕੁਲ ਬਿਲਕੁਲ, ਬਾਣੀ ਬਾਕੀ ਨਾਲ ਪੰਜਾਬੀ ਨਾਲ ਜਿਹੜੇ ਪੰਜਾਬ 'ਚ ਰਹਿੰਦੇ, ਘੱਟੋ ਘੱਟ ਚੌਂਕ ਦਾ ਸ਼ਬਦ ਇੰਨਾ ਕੁ ਤਾਂ ਅਸੀਂ ਪੜ੍ਹੇ ਲਿਖੇ ਹੈਗੇ ਆ, ਇੰਨਾ ਤਾਂ ਅਸੀਂ ਦੇਖ ਹੀ ਸਕਦੇ ਹਾਂ। ਹਾਂ ਬਿਲਕੁਲ ਜੀ, ਮੈਂ ਮੰਨਦਾ ਇਸ ਚੀਜ਼ ਨੂੰ।
ਇੱਕ ਵੀਰ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦਾ ਵੀ ਜਾਂ ਤਾਂ ਪ੍ਰਸ਼ਾਸਨ ਨੇ ਪੈਸੇ ਨਹੀਂ ਦਿੱਤੇ ਹੋਣੇ ਤੇ ਜਾਂ ਕਿਸੇ ਭਈਏ ਨੂੰ ਠੇਕਾ ਦਿੱਤਾ ਹੋਣਾ। ਉਹ ਇਹ ਗੱਲ ਕਹਿ ਕੇ ਗਿਆ, ਲੱਗਦਾ ਵੀ
ਮੈਨੂੰ ਤਾਂ ਪ੍ਰਵਾਸੀ ਬੰਦੇ ਦੇ ਕੰਮ ਕੀਤਾ ਲੱਗਦਾ ਕਿ ਜੇ ਪੰਜਾਬੀ ਹੁੰਦਾ ਤਾਂ ਪੰਜਾਬੀ ਦੇ ਵਿੱਚ ਇਹ ਵੀ ਏਡੀ ਵੱਡੀ ਗਲਤੀ ਹੋ ਹੀ ਨਹੀਂ ਸਕਦੀ ਸੀਗੀ।
ਅਪਮਾਨ ਵੀ ਕਹਿ ਸਕਦੇ, ਬਾਕੀ ਜੀ ਪੰਜਾਬੀ ਨੂੰ ਵਿਸਾਰਦੇ ਜਾ ਰਹੇ ਆ ਲੋਕ। ਮੈਂ ਨਹੀਂ ਮੰਨਦਾ ਵੀ ਕੋਈ ਚੰਗੀ ਗੱਲ ਹੈ ਜਾਂ ਕੋਈ ਦੇਖਿਆ ਜਾਵੇ। ਹੁਣ ਸਾਡੀ ਪੰਜਾਬੀ ਤਾਂ ਵੈਸੇ ਵੀ ਦਫ਼ਤਰੀ ਭਾਸ਼ਾ 'ਚ ਵਿਸਰਦੀ ਜਾਂਦੀ ਤੇ ਲੋਕਾਂ ਦਿਲਾਂ ਦਿਮਾਗ 'ਚ ਤਾਂ ਵਿਸਰਨੀ ਵਿਸਰਨੀ ਹੈ। ਚੰਗੀ ਗੱਲ ਨਹੀਂ, ਚੰਗੇ ਸੰਕੇਤ ਨਹੀਂ ਹੈਗੇ ਭਵਿੱਖ ਦੇ ਵਿੱਚ।
ਲੱਗਦਾ ਨਹੀਂ ਵੀ ਜਿਵੇਂ ਤੁਸੀਂ ਦੇਖੋ ਵੀ ਹਿੰਦੀ ਹੈ ਜਿਹੜੀ ਉਹ ਸਹੀ ਲਿਖੀ ਹੈ, ਇੰਗਲਿਸ਼ ਵੀ ਸਹੀ ਲਿਖੀ ਹੈ, ਪਰ ਪੰਜਾਬੀ ਦੇ ਨਾਲ ਹੀ ਇਸ ਤਰ੍ਹਾਂ ਕਿਉਂ ਕੀਤਾ ਜਾਂਦਾ ਹੈ?
ਪੰਜਾਬੀ ਨਾਲ ਧੱਕਾ ਦੇਖੋ ਜਨਾਬ, ਜੇ ਸਾਡੀਆਂ ਰਹਿੰਦੀਆਂ ਸਰਕਾਰਾਂ ਹੀ ਜਦੋਂ ਧਿਆਨ ਨਹੀਂ ਦੇਣਗੀਆਂ ਤਾਂ ਉਸ ਦੇ ਵਿੱਚ ਹੁਣ ਸਾਡੇ ਆਮ ਲੋਕਾਂ ਦਾ ਬਣਦਾ ਨਾ, ਫਰਜ਼ ਬਣਦਾ ਹੈ ਵੀ ਜਦੋਂ ਸਾਡੇ ਲੋਕ ਆਪ ਹੀ ਦੇਖ ਕੇ ਕਹਿੰਦੇ ਵੀ ਉਹ ਗੱਲਾਂ ਕਹਿੰਦੇ ਪਈ ਦੁੱਧ 'ਚ ਮੱਖੀ ਵੇਖ ਕੇ ਵੀ ਨਿਗਲ ਲੈਣੀ ਬਾਹਰ ਕੱਢ ਕੇ, ਤਾਂ ਉਹੀ ਗੱਲ ਕਰਦੇ ਵੀ ਸਾਡੇ ਲੋਕ, ਸਾਡੇ ਲੋਕਾਂ ਨੂੰ ਚੀਜ਼ ਧਿਆਨ ਚ ਆਉਂਦੀ ਤਾਂ ਸਰਕਾਰਾਂ ਤਾਂ ਚਾਹੁੰਦੀਆਂ ਲੋਕ ਅਵੇਅਰ ਨਾ ਹੋਣ, ਹਨਾ ਜੀ।
ਦੂਜੀ ਗੱਲ, ਸਾਰਾ ਦਿਨ ਇੱਥੇ ਪੁਲਿਸ ਚੌਂਕੀ ਹੈਗੀ ਆ, ਪ੍ਰਸ਼ਾਸਨ, ਸ਼ਹਿਰ ਦੇ ਜਿੰਨੇ ਵੀ ਅਫਸਰ ਇੱਥੋਂ ਦੀ ਨਿਕਲਦੇ ਆ, ਲੱਗਦਾ ਨਹੀਂ ਵੀ ਕਿਸੇ ਦਾ ਵੀ ਕੋਈ ਵੀ ਨਜ਼ਰ ਨਹੀਂ ਜਾਂਦੀ ਇੱਧਰ?
ਜਾਂਦੀ ਤਾਂ ਹੋਊਗੀ ਜੀ, ਨਾ ਜਾਣ ਤਾਂ ਗੱਲ ਨਹੀਂ, ਜਾਂਦੀ ਤਾਂ ਹੋਊਗੀ, ਪਰ ਚਲੋ ਬਾਅਦ ਗੱਲ ਅਗਲਾ ਕਹਿੰਦਾ ਆਪਾਂ ਲੈਣਾ ਕੀ ਹੈ ਗੱਲ, ਬਸ ਆਹ ਸ਼ਬਦ ਜਿਹੜਾ ਦਿਮਾਗ 'ਚ ਬੜਾ ਲੋਕਾਂ ਦੇ ਇਹੀ ਦੇਖ ਕੇ ਬਸ ਚੱਲੀ ਜਾਵੇ।
ਤੁਹਾਡੀ ਗੱਲ ਪ੍ਰਸ਼ਾਸਨ ਤੱਕ ਪਹੁੰਚਦੀ ਆ ਤਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ, ਕੀ ਹੋਣਾ ਚਾਹੀਦਾ ਫਿਰ ਇੱਥੇ?
ਅੱਛਾ ਨਾ, ਧਿਆਨ ਦੇਣਾ ਚਾਹੀਦਾ ਜੀ। ਸਾਡੀ ਮਾਤ ਭਾਸ਼ਾ ਜਿਹੜੀ ਪੰਜਾਬੀ ਹੈ, ਪੰਜਾਬੀ ਹੀ ਲਾਗੂ ਹੋਣੀ ਚਾਹੀਦੀ। ਸਭ ਤੋਂ ਵੱਡੀ ਇਹ ਜੀ ਨਿੱਕੀ ਨਿੱਕੀ ਗਲਤੀਆਂ ਨੂੰ ਨਾ ਅਸੀਂ ਨਜ਼ਰਅੰਦਾਜ਼ ਕਰਾਂਗੇ ਤਾਂ ਵੱਡੀਆਂ ਗਲਤੀਆਂ ਤਾਂ ਫਿਰ ਕਿੱਥੇ ਦੇਖੀਆਂ ਜਾਣਗੀਆਂ ਨਾ। ਬਾਕੀ ਸਾਡੇ ਲੋਕਾਂ ਦੇ ਸਮਾਜ ਦੇ ਵੀ ਫਰਜ਼ ਬਣਦਾ ਦੇਖਣਾ, ਹਾਂ ਜ਼ਰੂਰੀ ਹੈ ਜੀ।
ਇੱਕ ਪਾਸੇ ਤਾਂ ਸ਼ਹੀਦਾਂ ਦੀ ਆਪਾਂ ਦੇਸ਼ ਦੇਸ਼ ਦੇ ਰਖਵਾਲੇ ਕਹਿੰਦੇ ਆ, ਪਰ ਦੂਜੇ ਪਾਸੇ ਸ਼ਹੀਦਾਂ ਦਾ ਅਪਮਾਨ ਹੋ ਰਿਹਾ ਹੈ। ਲੱਗਦਾ ਨਹੀਂ ਅਪਮਾਨ ਹੋ ਰਿਹਾ?
ਅਪਮਾਨ ਵੀ ਕਹਿ ਸਕਦੇ ਜੀ, ਬਾਕੀ ਗੱਲ ਤਾਂ ਸਭ ਤੋਂ ਵੱਡੀ ਗੱਲ ਤਾਂ ਪੰਜਾਬੀ ਨਾਲ ਵੀ ਧੱਕਾ ਹੀ ਹੈ ਜੀ। ਪੰਜਾਬੀ ਸ਼ਬਦ ਨੂੰ ਜਦੋਂ ਅਸੀਂ ਧਿਆਨ ਨਾਲ ਜੇ ਅਸੀਂ ਲਿਖਣਾ ਨਹੀਂ ਜਾਣਦੇ, ਹਾਂ ਦੂਸਰੀ ਗੱਲ ਜੀ, ਅਪਮਾਨ ਨਾਲ ਜੁੜੀ ਗੱਲ ਕਹਿ ਸਕਦੇ ਹਾਂ ਜੀ, ਕਹਿ ਸਕਦੇ ਹਾਂ।
ਲੱਗਦਾ ਵੀ ਬਠਿੰਡੇ ਸ਼ਹਿਰ ਦਾ ਦਿਲ ਹੈ ਇਹ ਚੌਕ ਹੈ ਜਿਹੜਾ, ਪਰ ਤੇ ਇੱਥੇ ਐਡੀ ਵੱਡੀ ਗਲਤੀ, ਕਿਸੇ ਦਾ ਕੋਈ ਧਿਆਨ ਨਹੀਂ ਹਲੇ ਤੱਕ।
ਨਹੀਂ ਦੇਖੋ ਜੀ, ਬਾਕੀ ਧਿਆਨ ਦਾ ਬਾਕੀ ਸਹੀ ਗੱਲ ਹੈ ਜੀ। ਮੈਂ ਵੀ ਤੈਨੂੰ ਸਹੀ ਗੱਲ ਦੱਸਾਂ, ਇੱਕ ਦੋ ਦਫਾ ਧਿਆਨ ਪਿਆ, ਪਰ ਮੇਜਰ ਨਿਗਾਹ ਮੇਰੀ ਅੱਜ ਪਈ ਹੈ, ਦੇਖ ਕੇ ਲੱਗਦਾ ਵੀ ਬਾਕੀ ਹੈ ਤਾਂ।
ਇੱਕ ਹੋਰ ਗੱਲ ਹੈ, ਇਹ ਇਕੱਲਾ ਇਸੇ ਨਹੀਂ, ਪਰਲੀ ਸਾਈਡ ਚੱਲ ਜਾਓ, ਉਧਰਲੀ ਸਾਈਡ ਤੋਂ ਸਾਰੇ ਪਾਸੇ ਹੀ ਲਿਖਿਆ ਹੈ।
ਪਰ ਧਿਆਨ ਦੇਣ ਯੋਗ ਹੈ ਜੀ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਬੋਰਡ ਦਾ ਅਕਸਰ ਵੇਖਿਆ ਜਾਏ ਪ੍ਰਸ਼ਾਸਨ ਵੱਲੋਂ ਹੀ ਲਾਏ ਜਾਂਦੇ ਆ, ਤਾਂ ਧਿਆਨ ਦੇਣਾ ਬਣਦਾ ਜੀ, ਬਿਲਕੁਲ ਬਣਦਾ ਹੈ।
ਵੀਰ ਜੀ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਾ ਤੇ ਵੀਰ ਜੀ ਨੇ ਵਿਚਾਰ ਵੀ ਆਪਣੇ ਜਿਹੜੇ ਦਿੱਤੇ ਬਹੁਤ ਅੱਛੇ ਦਿੱਤੇ। ਵੀਰ ਜੀ ਨੇ ਇਹ ਵੀ ਕਿਹਾ ਕਿ ਜਿਹੜਾ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਦਾ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਹੈ ਉਹ ਸਾਹਮਣੇ ਨਿਕਲ ਕੇ ਆ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਸਾਰੀਆਂ ਜਿਹੜੀਆਂ ਦਿਖਾਈ ਦਿੱਤੀਆਂ ਕਿ ਬਠਿੰਡਾ ਦਾ ਜਿਹੜਾ ਇਹ ਦਿਲ ਹੈਗਾ, ਜਿਹੜਾ ਆਪਾਂ ਕਹਿ ਦਈਏ ਜਿਹੜਾ ਫੌਜੀ ਚੌਕ ਆਪਾਂ ਕਹਿ ਦਿੰਦੇ ਆ, ਨਾਮ ਦੇ ਨਾਲ ਜਾਣਿਆ ਜਾਂਦਾ। ਬਾਹਰਲੇ ਪਾਸੇ ਵੀ ਕਿਤੇ ਜਾਂਦੇ ਆ ਤਾਂ ਆਪਾਂ ਕਹਿ ਦਿੰਦੇ ਹਾਂ ਫੌਜੀ ਚੌਕ, ਉਹਦਾ ਨਾਮ ਹੈ ਅਸਲੀ ਜਿਹੜਾ ਸ਼ਹੀਦ ਨੰਦ ਸਿੰਘ ਚੌਕ ਹੈਗਾ ਜਿਹੜਾ ਇਹ। ਬਠਿੰਡਾ ਤੋਂ Sartar News ਲਈ ਸਰੋਵਰ ਰਾਏਖਾਨਾ ਦੀ ਵਿਸ਼ੇਸ਼ ਰਿਪੋਰਟ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar News.